ਹਾਂਜੀ ਪਿਆਰੇ ਦੋਸਤੋ, ਮਰਦ ਕਮਿਸ਼ਨ ਦੇ ਸੰਬੰਧ ਵਿੱਚ ਫਿਰ ਗੱਲ ਕਰਨੀ ਚਾਹਾਂਗੀ ਕਿ ਕਿਸ ਕਿਸ ਨੇ ਦਿੱਲੀ ਵਿਖੇ jantar mantar ਤੇ 19 ਤਰੀਕ ਨੂੰ ਪਹੁੰਚਣ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਸਾਡੇ ਸਭ ਦੇ ਹਿੱਤਾਂ ਵਿੱਚ ਜਾਪਦਾ ਹੈ। ਇਹਦਾ ਨਾਂ ਹੀ ਮਰਦ ਕਮਿਸ਼ਨ ਰੱਖਿਆ ਗਿਆ ਹੈ, ਪਰ ਇਹ ਇਕੱਲਾ ਮਰਦਾਂ ਦੀ ਲੜਾਈ ਨਹੀਂ ਹੈ, ਕਿਉਂਕਿ ਪਰਿਵਾਰਾਂ ਦੇ ਵਿੱਚ ਮਰਦਾਂ ਦੇ ਨਾਲ ਉਹਨਾਂ ਦੀਆਂ ਮਾਵਾਂ, ਭੈਣਾਂ, ਬਾਪ, ਬਾਕੀ ਸੰਗੀ ਸਾਥੀ ਕਈ ਇਹਨਾਂ ਝਗੜਿਆਂ ਦੀ ਲਪੇਟ ਵਿੱਚ ਆ ਚੁੱਕੇ ਹਨ। ਸੋ ਉਹਨਾਂ ਦੀ ਇਹ ਸਭ ਦੀ ਸਾਂਝੀ ਆਵਾਜ਼ ਹੈ, ਤਾਂ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਅਸੀਂ jantar mantar ਵਿਖੇ ਹੁੰਮ ਹੁਮਾ ਕੇ ਪਹੁੰਚੀਏ 19 ਅਪ੍ਰੈਲ ਨੂੰ ਸਵੇਰੇ 10 ਵਜੇ। ਧੰਨਵਾਦ ਜੀ।